Dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਵੈੜ ਸੇਲ ਲਈ ਲੈ ਕੇ ਆਏ ਜੀ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਵਧੀਆ ਜੀ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜੀਤ ਸਿੰਘ ਜੀ, ਪਿੰਡ ਗਿੱਲ ਕੋਠੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਹੂੰ ਨੇੜੇ ਪਿੰਡ ਆਪਾਂ ਨੂੰ?
ਇਧਰਲੀ ਸਾਈਡ ਸਹਿਣਾ ਰਹਿ ਗਿਆ ਜੀ, ਇਧਰਲੀ ਸਾਈਡ ਪੱਖੋ ਕੈਂਚੀਆਂ ਜੀ।
ਮੋਬਾਈਲ ਨੰਬਰ ਜੀ?
ਬਾਹਠ ਅੱਠ ਸੌ ਸੱਤੀ ਜੀ, ਪੰਤਾਲੀ ਜ਼ੀਰੋ ਚੌਦਾਂ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਬੈੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂ ਰਹੀ ਹੈ ਜੀ।
ਕਿੰਨੇ ਕੁ ਦਿਨ ਲਊ ਬਾਈ?
ਇਹ ਲੈ ਜੂ ਹਫਤਾ ਜੀ ਜੀ।
ਹਫਤਾ ਖੰਡ ਲੈ।
ਹਾਂਜੀ।
ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ ਬਾਈ?
ਦੁੱਧ ਦਾ ਪੰਦਰਾਂ ਸੋਲਾਂ ਲੀਟਰ ਦਿੱਤਾ ਬਾਈ।
ਠੀਕ ਆ ਬਾਈ।
ਹਾਂ।
ਬਾਕੀ ਦੁੱਧ ਬਾਈ ਸੇਵਾ ਦਾ, ਬਰੀਡ ਇੱਕ ਨੰਬਰ।
ਝੋਲੀ ਝੋਲੀ ਬਹੁਤ ਆ ਜੀ।
ਹਾਂ, ਕਲਰ ਕੁਲਰ ਬੜਾ ਚੰਗਾ ਹਨਾ।
ਹਾਂਜੀ ਹਾਂ, ਪੂਰਾ।
ਲੰਮੀ ਲੰਮੀ ਫੁੱਲ ਆ, ਪਲੀ ਵੀ ਚੰਗੀ ਆ, ਥਣ ਬੜਾ ਕਮਾਲ ਦਾ ਹਨਾ।
ਪੂਰਾ ਜੀ ਪੂਰਾ।
ਮੁੱਠੀ ਵਾਲਾ ਥਣ ਆ ਬਾਈ, ਲੇਵਾ ਦੇਖੋ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਇਹਦਾ ਕੱਚੀ ਆ ਜੀ। ਹਾਂ,
ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ ਕਹਿੰਦੇ ਬਾਈ।
ਬਾਕੀ ਰਾਜੀ ਰੂਜੀ ਫੁੱਲ ਆ ਜੀ, ਬਾਕੀ ਠੰਡੀ ਆ ਜੀ।
ਹੂੰ, ਠੀਕ ਆ। ਲੈ ਬਾਈ ਤੋਰਾ ਚੈੱਕ ਕਰ ਲਓ, ਕੱਲੀ ਕੱਚੀ ਕੱਚੀ ਆ ਤੇ ਮੁੱਲ ਵੀ ਫਿਰ ਜਮਾ ਕੱਚਿਆਂ ਵਾਲਾ ਹੀ ਹੋਣਾਗਾ ਬਾਈ, ਠੀਕ ਆ ਕਿ ਨਹੀਂ? ਤੇ ਝੋਲ ਜਿਹੜੇ ਹਿਸਾਬ ਨਾਲ ਦਿਖਾਉਂਦੀ ਆ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੂਣਾ ਕਰਮ ਵਾਲੀ।
ਇਹ ਤਾਂ ਸਾਹ ਦੀ ਮਾਰਦੇ ਆ ਜੀ ਮਖਿਆਲ ਵਰਗਾ।
ਓਕੇ, ਤੇ ਮੁੱਲ ਕੀ ਆ ਫਿਰ ਜਾਇਜ਼?
ਮੁੱਲ ਇਹਦਾ ਫੋਨ ਤੇ ਕਰਦਾ ਜੀ ਕੱਚੇ ਜਮਾ ਵੇਚਣ ਵਾਲਾ ਜੀ, ਕੱਚੀਆਂ ਵਾਲਾ ਹੀ ਕਰਾਂਗੇ ਜੀ।
ਜਾਇਜ਼ ਹੀ ਹੋ। ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਜਮਾ ਜਾਇਜ਼ ਮੁੱਲ ਰੱਖਾਂਗੇ, ਮੁੱਲ ਫੋਨ ਤੇ ਹੋ ਜਾਊਗਾ।
ਜਿਹੋ ਜਿਹਾ ਅਗਲਾ ਸਾਂਭੂਗਾ ਜੀ ਹਫਤਾ, ਉਹੋ ਜਿਹਾ ਹੀ ਮੁੱਲ ਕਰ ਦੇਣਾ।
ਹੂੰ, ਠੀਕ ਆ ਬਾਈ, ਜਮਾ ਖਿੱਚ ਕੇ ਮੁੱਲ ਰੱਖਾਂਗੇ। ਮੁੱਲ ਖੈਰ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ।
ਪਹਿਲਾਂ ਵੀ ਆਪਣੇ ਜਾਇਜ਼ ਹੀ ਹੁੰਦੇ ਆ ਜੀ।
ਢਿੱਲ ਢੁੱਲ ਬਹੁਤ ਪਈ ਆ ਹਨਾ, ਸਾਰੀਆਂ ਬਲ ਢਿੱਲਾਂ ਕੱਢੋ, ਪੂਰਾ ਪੰਡ ਵਾਲਾ ਲੇਵਾ।
ਬਹੁਤ ਆ ਜੀ ਬਹੁਤ। ਹਫ਼ਤੇ ਤਾਈਂ ਤਾਂ ਇਹਨੇ ਹੋਰ ਹੀ ਕੁਝ ਬਣ ਜਾਣਾ ਜੀ।
ਠੀਕ ਆ ਬਾਈ। ਹੂੰ, ਫੈਟ ਬਹੁਤ ਚੰਗੀ ਆਊ ਇਹਦੀ, ਗਰਮੀ ਨਹੀਂ ਮੰਨਦੀ ਹਨਾ।
ਹਾਂਜੀ ਹਾਂ, ਬਾਕੀ ਠੰਡੀ ਸੀਲ ਆ ਜੀ। ਲਓ।
ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ। ਫੈਟ ਚੰਗੀ ਹੋਊ, ਗਰਮੀ ਨਹੀਂ ਮੰਨਦੀ, ਮੱਝ ਨਾਲ ਦਾ ਦੁੱਧ ਦੇ ਦੇਣਾ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।